ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਤੇ ਵਹਿੜ ਆ ਜਿਹੜੀ ਟੌਪ ਬਰੀਡ ਤਾਜੀ ਸੂਈ ਵੀ ਆ, ਤੇ ਦੋ ਨੰਬਰ ਤੇ ਵਹਿੜ ਆ ਜਿਹੜੀ ਗੱਭਣ ਆ, ਥੋੜੇ ਕੁ ਦਿਨਾਂ ਦੀ ਕੱਚੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਬਾਈ। ਨਾਮ ਸਾਗਰ ਆ ਵੀਰੇ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਹੂੰ, ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ ਵੀਰੇ ਤੇ ਸਲਾਹਪੁਰਾ ਵਿਚਾਲੇ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ।
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਠੀਕ ਹੈ ਬਾਈ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿਹੜਾ ਸੂਆ ਸੂਈ ਵੀ ਹੈ?
ਇਹ ਬਾਈ ਦੂਜਾ ਸੂਆ ਸੂਈ ਵੀ ਬੈੜ।
ਕਦੋਂ ਸੂਈ ਆ ਭਰਾ ਇਹ?
ਇਹਨੂੰ ਅੱਜ ਵੀ ਪਰਸੋਂ ਹੀ ਸੂਈ, ਤੀਜਾ ਦਿਨ ਹੋ ਗਿਆ ਮੰਨ ਕੇ ਚੱਲ।
ਤੀਜਾ ਕਹਿੰਦਾ ਲੇਵਾ ਬਹੁਤ ਹਨਾ, ਮੈਂ ਕਹਿੰਦਾ ਪੰਡ ਵਾਲਾ।
ਲੇਵਾ ਮਗਰ ਮੂਰਲਾ ਬਈ ਤੇ ਗਿੜ ਗਿੜ ਤੇ ਥਣ ਪਿਆ ਮੁੱਠੀ ਵਾਲਾ।
ਸਹੀ ਗੱਲ ਆ ਬਾਈ।
ਠੀਕ ਆ, ਠੰਡੀ ਸੀਲ ਦਾ ਕੋਈ ਅੰਤ ਨਹੀਂ, ਨਿਆਣਾ ਪਾ ਨਾ ਪਾ ਜਿਵੇਂ ਮਰਜ਼ੀ ਚੋਲਾ, ਲੰਮੀ ਲੰਮੀ ਬਹੁਤ ਆ ਬੱਚੀ ਬਈ ਯਾਰ।
ਹੂੰ, ਠੀਕ ਆ। ਹੂੰ, ਲੰਮੇ ਲੰਮੇ ਬਹੁਤ ਆ, ਕੱਦ ਚੰਗਾ ਗਾ, ਕੋਈ ਮੰਨ ਕੇ ਚੱਲ ਵੀ ਛੋਟੀ ਨਹੀਂ ਹੈਗੀ ਹਨਾ, ਕੱਦ ਵੀ ਚੰਗਾ ਤੇ ਹੂੰ ਸਹੀ ਗੱਲ ਆ।
ਹਾਂ ਨਹੀਂ ਨਹੀਂ ਬਈ ਦਰਮਿਆਨਾ ਬੈੜ ਆਪਾਂ ਵੱਡੀ ਵੀ ਨਹੀਂ ਕਹਦੇ, ਛੋਟੀ ਵੀ ਨਹੀਂ, ਦਰਮਿਆਨੀ ਨਹੀਂ ਬੈੜ ਹੁੰਦੀ ਉੱਡੀ ਐਵੇਂ ਆਪਾਂ ਗੱਪ ਮਾਰੀ।
ਹਾਂ,
ਥਾਂ ਲੇਵੇ ਦਾ ਅੰਤ ਕੋਈ ਅਠਾਰਾਂ ਉੱਨੀ ਕਿਲੋ ਕੰਡੇ ਵਾਲਾ ਦੁੱਧ, ਤੇਰਾਂ ਕਿਲੋ ਬਈ ਕੰਡੇ ਵਾਲਾ ਹੁਣ ਬੋਲੀ ਤਿਆਰ ਹੈ ਇਹਦੇ ਥੱਲੇ।
ਬ ਬੱਚਾ ਬੱਚਾ ਦੇਤਾ ਜੀ?
ਬੱਚਾ ਮਗਰ ਬਈ, ਜੇਰ ਦੀ ਸਾਰੇ ਕਾਸੇ ਦੀ ਕੰਪਲੀਟ ਆ, ਆਪਣੇ ਕੋਲ ਵੀਡੀਓ ਪਈ ਆ।
ਬੱਚਾ ਦੇਤਾ ਵੀ ਤੇ ਓਕੇ ਬਾਈ। ਤੇ ਲੇਵਾ ਦੇਖੋ ਬਾਈ, ਲੇਵਾ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ ਲੱਗਿਆ ਕਰਮਾਂ ਨੂੰ।
ਥਣ ਦੇ
ਦੇਖੋ ਭਾਂਡਾ, ਕਿਆ ਬਾਤ ਆ। ਥਣ ਦੇਖੋ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਗੁਲਾਬੀ ਥਣ।
ਬਈ ਯਾਰ ਗਿੜ ਗਿੜ ਤੇ ਥਣ ਪਿਆ, ਮੁੱਠੀ ਵਾਲਾ ਥਾਣਾ ਪੂਰਾ, ਠੰਡੀ ਸੀਲ ਆ
ਹੂੰ, ਹੱਥੀ ਚੋ ਲਿਓ ਚਾਹੇ ਹੱਥੀ ਚੋ ਲਿਓ ਚਾਹੇ ਮਸ਼ੀਨ। ਖੋਲ ਦੇ ਬਾਈ, ਤੋੜ ਦੇ। ਬਰੀਡ ਫੁੱਲ ਆ ਬਾਈ, ਥਣ ਲੇਵਾ ਚੰਗਾ, ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ ਤੇ ਥਣ ਬਹੁਤ ਕਮਾਲ ਦਾ ਯਾਰ, ਹੱਥੀ ਚੋਣ ਵਾਲਾ ਥਣ ਇੱਕ ਨੰਬਰ ਆ ਚਵਾਈ ਦਾ।
ਬਾਈ, ਥਣ ਲੇਵੇ ਦਾ ਅੰਤ ਹੀ ਕੋਈ ਨਹੀਂ। ਠੰਡੀ ਸੀਲ ਇੰਨੀ ਆ, ਜਵਾਕ ਝੋਲੇ ਪਾਉਂਦੀ ਬਈ, ਚਵਾਈ ਚੂਈ ਦੀ ਬਹੁਤ ਚੰਗੀ ਆ ਬੈੜ।
ਠੀਕ ਹੈ ਬਾਈ। ਹੂੰ, ਸਹੀ ਗੱਲ ਆ। ਤੋਰਾ ਦੇਖਿਓ ਬਾਈ, ਬਰੀਡ ਚੈੱਕ ਕਰ ਲਓ, ਇੱਕ ਨੰਬਰ ਆ। ਲੈ ਕਿਆ ਬਾਤ ਆ, ਮੈਂ ਕਹਿੰਦਾ ਇਹ ਪੂਰੇ ਚੌੜੀ ਹੋ ਹੋ ਤੁਰਦੀ ਆ ਕਿ ਨਹੀਂ?
ਹਾਂ ਹਾਂ ਬਈ, ਚੌਂਕ ਚੌਂਕ ਵਾਲੀ ਯਾਰ, ਗਰਮੀਆਂ ਚੱਲਣ ਵਾਲੀ ਵੈੜ ਆ ਪੂਰੀ ਬਈ।
ਹੂੰ, ਸਹੀ ਗੱਲ ਆ ਬਾਈ, ਤੋਹਫਾ ਇੱਕ ਤਰ੍ਹਾਂ ਦਾ ਗਰਮੀਆਂ ਦਾ।
ਹਾਂ ਹਾਂ ਬਈ।
ਤੇ ਕੀ ਮੁੱਲ ਆ ਭਰਾ ਜਾਇਜ਼ ਇਹਦਾ?
ਬਈ ਯਾਰ ਜੇ ਮੁੱਲ ਕਰਾਉਣਾ ਹਨਾ, ਮੁੱਲ ਤਾਂ ਸੱਤਰ ਹਜ਼ਾਰ ਰੁਪਇਆ ਬੈੜ ਦਾ, ਜੇ ਕਿਸੇ ਨੇ ਮੁੱਲ ਹੀ ਕਰਾਉਣਾ, ਜਿਹੜਾ ਸੱਠ ਹਜ਼ਾਰ ਰੁਪਇਆ ਆਪਾਂ ਉਹ ਲੈਣਾ।
ਹੂੰ, ਠੀਕ ਹੈ ਜੀ, ਮੁੱਲ ਹੀ ਕਰਾਉਣਾ। ਲੈ ਬਾਈ, ਜੇ ਤਾਂ ਬਾਈ ਚੱਕਰਾਂ 'ਚ ਪੈਣਾ, ਮੁੱਲ ਕਰਾਉਣਾ ਬਾਈ ਕਹਿੰਦਾ ਸੱਤਰ ਹਜ਼ਾਰ ਆ, ਠੀਕ ਹੈ ਕਿ ਨਹੀਂ?
ਹਾਂ
ਜਿਹੜਾ ਲੈਣ ਦੇਣ ਵਾਲਾ ਰੇਟ ਆ ਸੱਠ ਹਜ਼ਾਰ ਰੁਪਏ ਦੀ ਵੈੜ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਤੇਰਾਂ ਕਿਲੋ ਕੰਡੇ ਵਾਲੀ ਬੋਲੀ ਤਿਆਰ ਹੋਊ ਬਈ। ਬਾਕੀ ਚਵਾਈ ਦੇਖੀ ਲੱਗੀ, ਠੰਡੀ ਸੀ ਲੈਣੀ ਆ, ਪੱਬ ਨਹੀਂ ਲਿਆਉਂਦੀ, ਨਿਆਣਾ ਪਾਲਾ ਨਾ ਪਾਲਾ।
ਹੂੰ, ਠੀਕ ਆ।
ਆਪਾਂ ਚੋ ਕੇ ਦਿਖਾ ਦਿੰਦੇ ਹੁਣ ਧਾਰਾਂ ਮਾਰ ਕੇ।
ਹੂੰ, ਮੁੱਲ ਬਾਈ ਜਮਾ ਜਾਇਜ਼ ਆ, ਸੱਠ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ, ਚੱਕਰਾਂ 'ਚ ਨਹੀਂ ਪੈਣਾ।
ਬਾ ਉਹਦੇ ਛੋੜ ਕਰੂ ਮਰਜ਼ੀ ਦੀ ਬਈ, ਸੌ ਦੋ ਸੌ ਐ ਨਹੀਂ ਹਜ਼ਾਰ ਚ ਕਰੂੰਗਾ।
ਹੂੰ, ਠੀਕ ਆ ਬਾਈ।
ਹਾਂ ਅਗਲਾ ਬਾਅਦ ਚ ਕਹੀ ਜਾਵੇ ਕੀ ਫਾਇਦਾ ਬਾਅਦ ਚ ਰੌਲਾ ਪਾਉਣ ਦਾ।
ਹੂੰ ਹੂੰ, ਸਹੀ ਗੱਲ ਆ ਬਾਈ।
ਚਵਾਈ ਚਵੂਈ ਦੀ ਇੱਕ ਨੰਬਰ ਹੋਊ ਜਿਹੜੀ ਗੱਲ ਕਹਿ ਦੀ।
ਹੂੰ, ਠੰਡੀ ਸੀਲ ਦੇਖੋ ਫੁੱਲ, ਜਿਵੇਂ ਮਰਜ਼ੀ ਬਹਿ ਜਾ। ਲੈ ਕਿਆ ਬਾਤ ਆ ਬਾਈ।
ਲੇਵੇ ਦੀ ਫਿਟਿੰਗ ਬਾਹਲੀ ਤਕੜੀ ਆ ਨਾ।
ਬਾਲਾ ਜ਼ਬਰਦਸਤ ਲੇਵਾ ਬਈ ਯਾਰ।
ਹੂੰ ਬਾਕੀ
ਪਿੱਛੇ ਯਾਰ ਸੂਣ ਨਾਲ ਲੱਗਿਆ ਪਿਆ, ਅਗਲਾ ਕਹਿ ਜਾਂਦਾ ਇੱਕ ਸੂਣ ਨਾਲ।
ਸਹੀ ਗੱਲ ਆ ਬਾਈ। ਹੂੰ ਬਾਕੀ ਯਾਰ ਤੋਹਫਾ ਹੀ ਆ ਬਾਈ ਗਰਮੀ ਦਾ, ਠੀਕ ਆ ਕਿ ਨਹੀਂ?
ਹਾਂ
ਗਰਮੀ ਗੁਰਮੀ ਬਿਲਕੁਲ ਨਹੀਂ ਮੰਨਣੀ, ਫੈਂਟ ਫੂੰਟ ਕਰਮ ਵਾਲੀ ਦੀ ਫੁੱਲ ਆਊਗੀ, ਫੁੱਲ ਕਾਮਯਾਬ ਰਹਿਣਾ। ਮੌਸਮ ਦੇ ਹਿਸਾਬ ਨਾਲ ਪਸ਼ੂ ਲਿਆ ਜਾਵੇ ਨਾ, ਬੰਦਾ ਕਾਮਯਾਬ ਰਹਿੰਦਾ ਗਾ। ਬਰੀਡ ਦੇਖੋ ਬਾਈ।
ਬਾਈ, ਦੁੱਧ ਵੀ ਯਾਰ ਗਰਮੀ 'ਚ ਅਠਾਰਾਂ ਉੱਨੀ ਕਿਲੋ ਕਹਿ ਜਾਂਦਾ ਕਿ ਇਹਨੇ ਦੇਣਾ ਬਾਈ ਯਾਰ।
ਹੂੰ ਹੂੰ ਸਹੀ ਆ, ਠੀਕ ਆ।
ਤੇਰਾਂ ਕਿਲੋ ਹੁਣ ਤਿਆਰ ਹੋ ਜਾਵਾਂ। ਹਾਂ, ਇੱਕ ਤਾਂ ਉਹਦਾ ਕਹਿਣ ਦਾ ਥਣ ਦਿਖਾ ਦੇ ਕਿ ਜੂਸ ਵਾਲਾ ਥਾਣਾ ਬਈ ਯਾਰ।
ਮੈਂ ਕਹਿੰਦਾ ਕੱਲਾ ਕੱਲਾ ਥਾਣਾ ਬਈ, ਪੂਰੀ ਵਿੱਥੀ ਦੇ ਥਾਣਾ, ਗੁਲਾਬੀ ਥਾਣਾ।
ਲੈ ਲੈ ਮੁੱਠੀ ਵਾਲਾ ਥਾਣਾ ਬਈ ਯਾਰ।
ਲੈ ਕਿਆ ਬਾਤ। ਹੂੰ ਲੈ ਪੂਰੀ ਵਿੱਥੀ ਦੇ ਦੇਖੀ ਬਾਈ, ਪੀੜੀ ਦੇ ਪਾਵੇ ਵਰਗੇ ਥਣ ਲੱਗੇ ਵੇ ਨੇ।
ਜਰਖੜ ਤੇ ਪਿਆ, ਲੈ ਚਵਾਈ ਦੇ ਡਾਕਟਰ।
ਹੂੰ ਬਸ ਲੈ, ਮੈਂ ਕਹਿੰਦਾ ਹੱਥ ਲਾਉਣ ਦੀ ਦੇਰ ਆ ਹਨਾ। ਹੂੰ
ਚਵਾਈ ਚਵੂਈ ਦਾ ਅਗਲਾ ਯਾਰ ਭੁਲੇਖੇ ਹੀ ਕੱਢ ਦੇ ਵੀ ਇੱਕ ਨੰਬਰ ਉਹ।
ਚਵਾਈ ਇੱਕ ਨੰਬਰ ਆ, ਮੋਟਾ ਮੋਟਾ ਚੋਣ ਲੱਗਿਆ, ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ।
ਲੱਤਾਂ ਦੇ ਕਿੰਨੀਆਂ ਚੌੜੀਆਂ ਡਾਕਟਰਾਂ ਗਾਂ ਦੀਆਂ।
ਹੂੰ ਲੱਤਾਂ ਦੇ, ਸਹੀ ਗੱਲ ਆ। ਕਿਆ ਬਾਤ ਆ, ਲੈ ਕਿਆ ਬਾਤ ਆ ਯਾਰ, ਚੋਣ ਬੜਾ ਚੰਗਾ ਹਨਾ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ, ਬਾਲਟੀ ਐ ਆਉਂਦੀ ਆ ਭੱਜੀ ਕਿ ਨਹੀਂ ਬਾਈ, ਥਲ ਥਲ ਕਰਦੀ ਆ।
ਲੈ ਹੁਣ ਵੀ ਚੋਕੇ ਵੀ ਦਿਖਾਤੀ, ਅਗਲਾ ਪੈਸੇ ਪਾਉਣ ਵਾਲਾ ਬਣੇ ਹੁਣ ਤਾਂ ਇੱਕ ਨੰਬਰ ਆ ਸਾਰੀ ਕਸਮ।
ਹੂੰ
ਜੇਰ ਜੂਰ ਦੀ ਵਾਲਾ ਵੀਡੀਓ ਮਾਲੀ ਉਹ ਆਪਣੇ ਕੋਲੇ ਪਈ ਆ।
ਸਹੀ ਗੱਲ ਆ ਬਾਈ। ਹੂੰ ਕਿਆ ਬਾਤ ਆ ਬਾਈ।
ਮਗਰ ਥਾਣਾ ਜੀ ਵੀ ਦਿਖਾ ਦੇ ਡਾਕਟਰ, ਇੱਕ ਨੰਬਰ ਉਹ ਆਇਆ ਨਹੀਂ ਗੱਲ।
ਹੂੰ ਲੈ ਇੱਧਰ ਦੀ ਦਿਖਾ ਦਿੰਦੇ, ਕੋਈ ਚੱਕਰ ਨਹੀਂ। ਚਵਾਈ ਦੇਖੋ, ਚੋਣ ਬੜਾ ਚੰਗਾ ਹਨਾ।
ਹਾਂ ਹਾਂ ਬਈ,
ਹੂੰ ਲੈ, ਮੋਟਾ ਮੋਟਾ ਚੋਣ ਆ, ਲੈ ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ ਬਾਈ।
ਪੱਬ ਨਹੀਂ ਹੁੰਦੀ, ਜਵਾਕ ਚੋਲੇ, ਬੁੜੀਆਂ ਚੋਲੇ, ਕੋਈ ਬੰਦਾ ਚੋਲੇ, ਕੋਈ ਮਰਜ਼ੀ ਚੋਲੇ ਬਈ ਯਾਰ।
ਹੂੰ ਹੂੰ ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਫੁੱਲ।
ਇੱਕ ਨੰਬਰ ਆ ਡਾਕਟਰ ਯਾਰ,
ਚਵਾਈ ਬਾਹਲੀ ਚੰਗੀ ਆ ਬਾਈ। ਲੈ ਜੀ ਲੱਗਦਾ ਨਾ ਚੋਣ ਨੂੰ।
ਚਵਾਈ ਦੇ ਇੱਕ ਨੰਬਰ ਉਹ ਥੱਲੇ ਲੈ। ਹਾਂ ਹਾਂ ਬਈ,
ਹੂੰ ਜੀ ਲੱਗਦਾ ਬਾਈ, ਕਹਿੰਦਾ ਜੀ ਕਰਦਾ ਚੋਈ ਚੱਲ ਗਏ।
ਲੈ
ਲੈ ਲੈ ਬਾਈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕਿਆ ਬਾਤ।
ਥਾਣ ਤੁਹਾਨੂੰ ਦਿਖਾ ਦੇ ਕਿਸੇ ਡਾਕਟਰ। ਲੈ ਲੇਵਾ ਦਾ ਬਹੁਤ ਜ਼ਿਆਦਾ ਬੱਚੀ ਨੂੰ ਲੈ ਬਈ ਯਾਰ।
ਲੇਵੇ ਦੀ ਫੀਡਿੰਗ ਚੈੱਕ ਕਰ ਤੂੰ, ਲੇਵਾ ਦੇ ਕਮਾਲ ਦਾ।
ਲੈ ਡੂਢ ਗੱਠ ਮਗਰ ਫਿਰਦਾ ਲੇਵਾ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ।
ਲੈ
ਮੁੱਲ ਵੀ ਯਾਰ ਜਾਇਜ਼ ਲੱਗਿਆ ਹਨਾ।
ਜਮਾ ਜਾਇਜ਼ ਆ ਬਈ, ਇਦੂ ਘੱਟ ਤਾਂ ਕੌਣ ਦੇ ਦੂ ਹੁਣ।
ਹੂੰ ਸਹੀ ਗੱਲ ਆ ਬਾਈ। ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਮਾਲਕ ਦੂਜਾ ਕਹਿੰਦਾ ਵੀ ਤੀਜਾ ਮੰਨ ਕੇ ਲਈ ਆਪਾਂ।
ਠੀਕ ਆ ਬਾਈ, ਹਫ਼ਤੇ ਦੀ ਕੱਚੀ।
ਇਹ ਇੱਕ ਹਫ਼ਤਾ ਲੈ ਜੂਗਾ, ਅਠਾਰਾਂ ਸਤਾਰਾਂ ਕਿਲੋ ਦੁੱਧ ਦੇ ਦੇ ਦੂ।
ਠੀਕ ਆ ਬਾਈ।
ਫੁੱਲ ਕੱਦ ਆ, ਠੰਡੀ ਸੀਲ ਆ, ਵਜਨ ਵਾਲੀ ਆ।
ਹੂੰ ਸਹੀ ਗੱਲ ਆ ਬਾਈ।
ਠੰਡੀ ਸੀਲ ਦਾ ਕੋਈ ਅੰਤ ਨਹੀਂ ਡਾਕਟਰ।
ਹੂੰ ਕੱਦ ਬਹੁਤ ਆ ਨਾ, ਕੱਦ ਚੰਗਾ ਹੈਗਾ, ਬਰੀਡ ਚੰਗੀ ਆ, ਥਣ ਲੇਵਾ ਬਹੁਤ ਚੰਗਾ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲੈ।
ਹਾਂ ਹਾਂ ਬਈ, ਪੂਰਾ ਸਫਾਈ ਬਹੁਤ ਆ ਲੇਵੇ ਦੀ। ਹਾਂ, ਮੁੱਠੀ ਵਾਲਾ ਥਾਣਾ ਬਈ।
ਫੇਸ ਫੂਸ ਬੜਾ ਚੰਗਾ ਨਾ ਗਰਮ ਵਾਲੀ ਦਾ।
ਹਾਂ, ਪੂਰੀ ਚੰਗੀ ਆ ਬਈ,
ਖੋਲ ਦੇ ਬਾਈ, ਤੋਰ ਦੇ। ਬਰੀਡ ਇੱਕ ਨੰਬਰ ਆ, ਕੱਦ ਵਾਲੀ, ਜਾਤ ਵਾਲੀ, ਬਰੀਡ ਵਾਲੀ ਬੈੜ ਆ। ਮੌਸਮ 'ਚ ਵੀ ਜਿਵੇਂ ਹੁਣ ਗਰਮੀ ਦਾ ਮੌਸਮ ਨਾ, ਫੁੱਲ ਕਾਮਯਾਬ ਰਹੂਗੀ।
ਪੂਰੀ ਚੱਲਣ ਵਾਲੀਆਂ ਬਈ, ਮੌਸਮ ਵਾਲੀਆਂ। ਹਾਂ,
ਗਰਮੀ ਘੱਟ ਮੈਨੂੰ ਫੈਂਟ ਚੰਗੀ ਆਊਗੀ। ਲੈ ਤੋਰਾ ਦੇਖੋ, ਇੱਕ ਨੰਬਰ ਆ, ਕਿਆ ਬਾਤ ਆ ਬਈ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣਨਾ ਬੈੜ ਨੇ ਬਹੁਤ ਆ।
ਬਾਹ ਹਫ਼ਤੇ ਦੀ ਕੱਚੀ ਹੈ ਯਾਰ, ਕੱਚਾ ਹੀ ਭਾਅ ਕਰ ਦੇਣਾ ਅੱਜ ਡਾਕਟਰ, ਜਮਾ ਕੱਚਾ।
ਹੂੰ ਜਿਹੜੇ ਹਿਸਾਬ ਨਾਲ ਬਾਈ ਕਹਿੰਦਾ ਕੱਚੀ ਆ, ਉਸ ਹਿਸਾਬ ਨਾਲ ਕੱਚੀਆਂ ਵਾਲਾ ਭਾਈ ਕਰ ਦੇਣਾ। ਕੀ ਮੁੱਲ ਆ ਵੀਰੇ ਜਾਇਜ਼ ਆ?
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਸ ਅੱਜ ਯਾਰ।
ਪਚਵੰਜਾ ਹਜ਼ਾਰ ਦੀ ਮਾਨਤਾਨ ਹੋ ਜੂ।
ਹਾਂ, ਕਰ ਦਿਆਂਗੇ ਬਸ ਬਈ, ਥੋੜਾ ਘਣਾ ਜਿਹੇ ਜਿਹਾ ਰੇਟ।
ਠੀਕ ਆ ਬਾਈ, ਮੁੱਲ ਜਾਇਜ਼ ਆ ਪਚਵੰਜਾ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ।
ਸਫਾਈ ਭਾਰ ਭੂਰ ਦੀ ਥਾਂ ਲੇਵੇ ਦੀ ਆਪਣੀ ਗਾਰੰਟੀ ਹੋ, ਐ ਨਹੀਂ ਗੱਲ ਹੋਊ।
ਠੀਕ ਆ ਬਾਈ।
ਲੈ ਫਿਟਿੰਗ ਵਾਲਾ ਲੇਵਾ, ਐ ਨਹੀਂ ਗੱਲ।
ਹੂੰ ਫਿਟਿੰਗ ਵਾਲਾ ਲੇਵਾ ਲੈ, ਕਿਆ ਬਾਤ ਆ ਬਾਈ, ਲੇਵਾ ਬਹੁਤ ਚੰਗਾ, ਥਣ ਵੀ ਬੜਾ ਕਮਾਲ ਦਾ ਵੇਖੀ।
ਲੈ ਹੂੰ। ਹਾਂ, ਥਣ ਤੁਹਾਨੂੰ ਬਹੁਤ ਚੰਗਾ ਡਾਕਟਰ।
ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਬਾ ਕੱਚੀ ਆਈ ਭਾ ਡਾਕਟਰ ਹੁਣ।
ਹੂੰ, ਕੱਚੀ ਵਾਲੀ ਬਾਈ ਨੇ ਜਮਾਂ ਜਾਇਜ਼ ਮੁੱਲ ਰੱਖਿਆ ਬਾਈ।
ਹੂੰ।
ਤੇ ਨਗਸੀ ਭਰਾ ਕੋਲੇ ਦੋ ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।